ਸਵਾਗਤ ਹੈ TV7 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ। ਮੈਂ ਵਿਨੇ ਦੂਆ ਇਸ ਟਾਈਮ ਮੌਜੂਦ ਹਾਂ ਲੁਧਿਆਣੇ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਭਵਨ ਦੇ ਵਿੱਚ, ਜਿੱਥੇ ਧਰਮ ਤੇ ਵਿਰਸਾ ਕਲੱਬ ਦੇ ਵੱਲੋਂ ਇੱਕ ਪ੍ਰੋਗਰਾਮ ਕਰਾਇਆ ਜਾ ਰਿਹਾ, ਜਿਸ ਦਾ ਮੇਨ ਜਿਹੜਾ ਉਹਨਾਂ ਦਾ ਮੁੱਖ ਮਕਸਦ ਹੈ ਕਿ ਪੰਜਾਬ ਦੀ ਵਿਰਾਸਤ ਨੂੰ ਸੰਭਾਲਣਾ। ਉਹਦੇ ਵਿੱਚ ਪ੍ਰੋਗਰਾਮ ਜਿਹੜਾ ਹੈ ਉਹ ਤਾਂ ਚੱਲ ਹੀ ਰਿਹਾ, ਪਰ ਹੁਣ ਇੱਥੇ ਅਸੀਂ ਤੁਹਾਨੂੰ ਇੱਕ ਐਸੀ ਤਸਵੀਰ ਦਿਖਾਉਣ ਲੱਗੇ ਹਾਂ ਕਿ ਜਿਹੜਾ ਧਰਮ ਤੇ ਵਿਰਸਾ ਕਲੱਬ ਦੇ ਵੱਲੋਂ ਇੱਕ ਐਸੀ ਸਕਿੱਟ ਬਣਾਈ ਗਈ ਹੈ ਜਿਹੜੀ ਸਿੱਧੇ ਤੌਰ ਤੇ ਇਹ ਦਿਖਾਉਂਦੀ ਹੈ ਕਿ ਜਿਹੜੇ ਅੱਜ ਦੀ ਡੇਟ ਜਿਹੜੀ ਪੰਜਾਬ ਦੀ ਜਵਾਨੀ ਹੈ ਉਹ ਨਸ਼ਿਆਂ ਦੇ ਵਿੱਚ ਕਿੱਦਾਂ ਰੁੱਲ ਰਹੀ ਹੈ, ਔਰ ਜਦੋਂ ਜਿਹੜਾ ਬੰਦਾ ਨਸ਼ਿਆਂ 'ਚ ਪੈ ਜਾਂਦਾ ਹੈ ਤੇ ਉਸ ਦਾ ਉਹਦੇ ਬਾਅਦ ਪਰਿਵਾਰ ਦਾ ਕੀ ਹਾਲ ਹੁੰਦਾ ਹੈ। ਮਾਫ ਕਰਨਾ, ਇੱਥੇ ਨੈਟਵਰਕ ਦੀ ਪ੍ਰੋਬਲਮ ਕਰਕੇ ਕੁਝ ਦਿੱਕਤ ਆ ਰਹੀ ਸੀ ਔਰ ਅਸੀਂ ਸਾਨੂੰ ਦੁਬਾਰਾ ਰਿਪੀਟ ਕਰ ਰਹੇ ਹਾਂ ਕਿ ਇਸ ਖਬਰ ਨੂੰ ਦਿਖਾਉਣ ਦਾ ਇੱਕੋ ਮਕਸਦ ਹੈ ਕਿ ਜੇਕਰ ਜਿਸ ਤਰੀਕੇ ਦੇ ਨਾਲ ਇਹ ਸਕਿੱਟ ਜਿਹੜੀ ਮਿਹਨਤ ਨਾਲ ਤਿਆਰ ਕੀਤੀ ਗਈ ਹੈ ਨਸ਼ਿਆਂ ਦੇ ਉੱਤੇ, ਉਸ ਸਕਿੱਟ ਨੂੰ ਦੇਖ ਕੇ ਜੇਕਰ ਕਿਸੇ ਵੀ ਇੱਕ ਬੰਦੇ ਦਾ ਵੀ ਦਿਲ ਬਦਲਦਾ ਹੈ ਤੇ ਉਹਨਾਂ ਦੀ ਜਿਹੜੀ ਮਿਹਨਤ ਹੈ ਉਹ ਸਫਲ ਹੋ ਸਕਦੀ ਹੈ। ਸੋ ਅਸੀਂ ਤੁਹਾਨੂੰ ਸਭ ਤੋਂ ਪਹਿਲੇ ਦਿਖਾਉਂਦੇ ਹਾਂ ਤਸਵੀਰ। ਅਸੀਂ ਜਿਹੜਾ ਕਿ ਇਸ ਟਾਈਮ ਮੌਜੂਦ ਹਾਂ ਧਰਮ ਵਿਰਸਾ ਕਲੱਬ ਦੇ ਪ੍ਰੋਗਰਾਮ 'ਚ ਸ਼੍ਰੀ ਗੁਰੂ ਨਾਨਕ ਦੇਵ ਭਵਨ, ਜਿੱਥੋਂ ਅਸੀਂ ਲਾਈਵ ਜੁੜ ਰਹੇ ਹਾਂ। ਔਰ ਇਹ ਉਹ ਜਗ੍ਹਾ ਆ ਜਿਹੜਾ ਕਿ ਲੁਧਿਆਣੇ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਭਵਨ, ਜਿੱਥੇ ਇਸ ਟਾਈਮ ਕਿ ਜਿਹੜਾ ਕਿ ਪ੍ਰੋਗਰਾਮ ਜਿਹੜਾ ਧਰਮ ਤੇ ਵਿਰਸਾ ਕਲੱਬ ਵੱਲੋਂ ਚੱਲ ਰਿਹਾ ਔਰ ਇੱਥੇ ਸਾਰੀ ਆਡੀਅੰਸ ਜਿਹੜੀ ਹੈ, ਲੋਕ ਇੱਥੇ ਮੌਜੂਦ ਨੇ ਔਰ ਕੁਝ ਚੰਦ ਮਿੰਟ ਦੇ ਵਿੱਚ ਹੀ ਜਿਹੜੀ ਇਹ ਸਕਿੱਟ ਹੈ, ਜਿਹੜਾ ਪ੍ਰੋਗਰਾਮ ਹੈ ਉੱਥੇ ਸ਼ੁਰੂ ਹੋਣ ਵਾਲਾ, ਜਿਸ ਦੇ ਕਰਕੇ ਅਸੀਂ ਇੱਥੇ ਲਾਈਵ ਜੁੜੇ ਹਾਂ ਔਰ ਤੁਹਾਨੂੰ ਇਹ ਸਾਰਾ ਜਿਹੜਾ ਪ੍ਰੋਗਰਾਮ ਇੱਥੇ ਦਿਖਾ ਰਹੇ ਹਾਂ ਲਾਈਵ। ਔਰ ਸੋ ਜਿਹੜੀ ਕਿ ਇਸ ਟਾਈਮ ਜਿਹੜੀ ਸਕਿੱਟ ਹੈ ਉਹ ਸ਼ੁਰੂ ਹੋ ਰਹੀ ਹੈ, ਜਿਸ ਦੇ ਵਿੱਚ ਅਸੀਂ ਤੁਹਾਨੂੰ ਹੁਣ ਇਹ ਸਾਹਮਣੇ ਦੇਖੋ ਤੁਸੀਂ ਤਸਵੀਰਾਂ। ਸੋ ਇਹ ਤੁਹਾਨੂੰ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਸੋ ਇਹ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ ਲਾਈਵ, ਕਿਸ ਤਰੀਕੇ ਨਾਲ ਇੱਕ ਪਰਿਵਾਰ ਜਿਹੜਾ ਪਹਿਲੇ ਜਿਹੜਾ ਬੰਦਾ ਆਪਣਾ ਪਰਿਵਾਰ ਸੰਭਾਲਦਾ ਔਰ ਜਦੋਂ ਨਸ਼ਿਆਂ 'ਚ ਪੈ ਜਾਂਦਾ ਤੇ ਫਿਰ ਉਸ ਪਰਿਵਾਰ ਦਾ ਕੀ ਹਾਲ ਹੁੰਦਾ ਔਰ ਉੱਥੇ ਕੀ ਸਿਚੁਏਸ਼ਨ ਜਿਹੜੀ ਹੁੰਦੀ ਹੈ ਸਾਹਮਣੇ ਆਉਂਦੀ ਹੈ।
ਨਹੀਂ ਨਹੀਂ, ਇੱਥੇ ਖਾ ਲਈ ਤੇ ਸਾਨੂੰ ਭੁੱਖ ਜਾਏ।
ਦੀਪੇ, ਓ ਦੀਪੇ ਬਾਈ, ਬਾਈ ਅੱਜ ਕਰ ਦੇ ਤੂੰ ਨਸ਼ਾ ਬਾਈ? ਹੈ ਬਾਈ? ਬਾਈ ਦੇਖ ਲੈ ਯਾਰ, ਅੱਜ ਕਰ ਦੇਗਾ ਯਾਰ। ਬਾਈ ਮੈਂ ਤੇਰਾ ਪੁਰਾਣਾ ਗਾਹਕ ਹਾਂ ਬਾਈ, ਅੱਜ ਕਰ ਦੇ ਯਾਰ, ਦੇਖ ਲੈ ਯਾਰ, ਏਦਾਂ ਨਾ ਕਰ ਯਾਰ, ਏਦਾਂ ਕਿਉਂ ਕਰਦਾ ਯਾਰ ਤੂੰ? ਹੈਂ? ਕੀ? ਬਾਈ ਯਾਰ ਦੇਖ ਲੈ, ਏਦਾਂ ਕਾਹਨੂੰ ਕਰਦਾ ਯਾਰ? ਬਾਈ ਮੈਨੂੰ ਤਾਂ ਲੋੜ ਬਹੁਤ ਲੱਗੀ, ਦੇਖ ਲੈ ਮੇਰਾ ਵੀਰ, ਕਰ ਦੇ ਬਾਈ। ਹੈਂ? ਕੀ? ਉਹ ਮੈਂ ਤੇਰਾ ਕਿੰਨਾ ਕੀਤਾ ਬਾਬੇ, ਮੈਂ ਤੇਰਾ ਕਿੰਨਾ ਕੀਤਾ। ਲੱਖ ਰੁਪਏ ਦਾ ਬੁਲਟ ਤੈਨੂੰ 30,000 ਦੇ ਵਿੱਚ ਦੇਤਾ, ਘਰ ਦੇ ਭਾਂਡੇ ਤੱਕਰ ਦੇਤੇ, ਸੋਨਾ ਤੱਕਰ ਦੇਤਾ। ਉਹ ਦੱਸ ਮੈਂ ਤੈਨੂੰ ਕੀ ਦੱਸ ਬਾਬੇ, ਮੈਂ ਮਰ ਦਾ ਦਾਨਾ ਬਾਬੇ, ਮੈਂ ਮਰਦਾ ਰਹਿਣਾ, ਇੱਕ ਵਾਰੀ ਕਰ ਦੇ। ਫੋਨ, ਫੋਨ ਬਾਬੇ, ਜੇ ਮੈਂ ਤੈਨੂੰ ਫੋਨ ਵੇਚਤਾ, ਆਪਾਂ ਗੱਲ ਕਿਵੇਂ ਕਰਾਂਗੇ, ਗੱਲ ਕਿਵੇਂ ਕਰਾਂਗੇ ਬਾਬੇ? ਬਾਬੇ, ਇੱਕ ਵਾਰੀ ਕਰ ਦੇ। ਹੈਂ? ਪੈਸੇ ਮੈਨੂੰ ਹੁਣੇ ਹੀ ਕਰਨਾ ਪੈਣਾ। ਕਰਦਾ ਬਾਬੇ, ਮੈਂ ਘਰੋਂ ਕਰਦਾ ਬਾਬੇ, ਫੋਨ ਨਾ ਕੱਟੀ ਬਾਬੇ, ਮੈਂ ਘਰੋਂ ਕਰਦਾ ਹੀਲਾ ਬਾਬੇ, ਮੈਂ ਘਰੋਂ ਕਰਦਾ, ਠੀਕ ਹੈ? ਮਾਂ ਨੇ ਪੈਸੇ ਦੱਸ ਕਿੱਥੇ ਰੱਖੇ ਆ? ਕਿੱਥੇ ਰੱਖੇ ਮਾਂ ਨੇ ਪੈਸੇ? ਹੈਂ? ਮੈਂ ਨਸ਼ਾ ਕਰਨਾ, ਮੈਂ ਨਸ਼ਾ ਕਰਨਾ, ਮੈਨੂੰ ਪੈਸੇ, ਮੈਂ ਨਸ਼ਾ ਕਰਨਾ, ਮੈਨੂੰ ਪੈਸੇ ਦੇ। ਮੈਂ ਨਸ਼ਾ ਕਰਨਾ, ਮੈਂ ਨਸ਼ਾ ਕਰਨਾ।
ਕਿੱਥੋਂ ਲਿਆ ਕੇ ਦੇਵਾਂ ਤੈਨੂੰ ਪੈਸੇ?
ਆ ਜਿਹੜਾ ਤੇਰੇ ਪਿਓ ਨੇ ਕਰੋੜ ਦਾ ਕਿੱਲਾ ਵੇਚਿਆ, ਉਹਦੇ ਚ ਤੇਰਾ ਵੀ ਤਾਂ ਹਿੱਸਾ ਬਣਦਾ, ਲੈ ਕੇ ਆ ਜਾ ਕੇ।
ਖਬਰਦਾਰ ਜੇ ਮੇਰੇ ਬਾਪ ਦਾ ਨਾਂ ਵੀ ਲਿੱਤਾ ਤਾਂ। ਪਹਿਲਾਂ ਤਾਂ ਆਪਣੀ ਜ਼ਮੀਨ ਹੜਪ ਗਿਆ, ਹੁਣ ਮੇਰੇ ਬਾਪ ਦੀ ਜ਼ਮੀਨ ਚੱਕ ਰੱਖੀ ਆ।
ਨਹੀਂ ਤੂੰ
ਸਾਰਾ ਘਰ ਤੂੰ ਖਾ ਗਿਆ ਚਿੱਟੇ ਵਿੱਚ, ਫੀਸਾਂ ਪਾ ਕੇ ਬੱਚਿਆਂ ਦੇ ਵਿੱਚ ਖਾ ਗਿਆ।
ਨਹੀਂ ਤੂੰ ਜ਼ਬਾਨ ਲੜਾਉਂਦੀ ਹੈ ਮੇਰੇ ਨਾਲ, ਜ਼ਬਾਨ ਲੜਾਉਂਦੀ ਹੈ, ਹੈਂ? ਮੈਂ ਤਾਂ ਨਸ਼ਾ ਕਰਨਾ, ਹੈਂ? ਮੈਂ ਤਾਂ ਨਸ਼ਾ ਕਰਨਾ। ਮਾਂ ਨੇ ਪੈਸੇ ਦੱਸ ਕਿੱਥੇ ਰੱਖੇ ਆ? ਮਾਂ ਨੇ ਪੈਸੇ ਦੱਸ ਕਿੱਥੇ ਰੱਖੇ ਆ?
ਹੈਂ?
ਹੈਂ? ਬਾਈ। ਦੀਪੇ, ਦੀਪੇ, ਪਿਓਰ ਗੋਲਡ, ਪਿਓਰ ਗੋਲਡ ਆ ਬਾਬੇ, ਪਿਓਰ ਗੋਲਡ। ਬਾਬੇ, ਮੈਨੂੰ ਵੀ ਪੂਰਾ ਗੋਲਡ ਚਾਹੀਦਾ, ਪੂਰਾ ਗੋਲਡ, ਮਿਲਾਵਟ ਨਾ ਹੋਵੇ ਇਹਦੇ 'ਚ। ਬਾਬੇ, ਮੈਂ ਆ ਗਿਆ, ਆ ਗਿਆ ਬਾਬੇ। ਓ ਦੀਪੇ, ਬਾਬੇ ਰੈਡੀ ਹੋ ਗਿਆ, ਓ ਰੈਡੀ ਹੋ ਗਿਆ ਦੀਪੇ। ਓ thank you, ਧੰਨਵਾਦ ਬਾਬੇ ਤੇਰਾ। ਉਹ ਲੈ ਆਂਦਾ, ਲੈ ਆਂਦਾ, ਉਹ ਲੈ ਆਂਦਾ, ਉਹ ਲੈ ਆਂਦਾ, ਉਹ ਲੈ ਆਂਦਾ।
ਜਿਉਂਦਾ ਵਸਦਾ ਰਹਿ ਭਾਈ ਦੀਪੇ, ਰੱਬ ਤੈਨੂੰ ਤਰੱਕੀਆਂ ਦੇ। ਮੇਰਾ ਤੂੰ ਅੱਜ ਕੰਮ ਸਾਰਿਆ ਬਾਬੇ, ਕੰਮ ਸਾਰਿਆ। ਵਾਹ, ਬਾਬੇ। ਬਾਬੇ, ਜਿਉਂਦਾ ਵਸਦਾ ਰਹਿ। ਓਹੋ, ਓ ਦੀਪੇ, ਜਿਉਂਦਾ।
ਚਾਹ ਵੀ ਰੱਖਣੀ ਹੋਣੀ ਆ, ਦੁੱਧ ਲੈ ਕੇ ਆਵਾਂ ਮੈਂ।
ਮੈਂ 2 ਮਿੰਟ ਲਈ ਘਰੋਂ ਬਾਹਰ ਗਈ ਸੀ, 2 ਮਿੰਟ ਲਈ। ਦੇਖ ਇਹਨਾਂ ਨੇ ਕਿਵੇਂ ਸਿਰ ਤੇ ਚੱਕਿਆ ਘਰ ਨੂੰ। ਕਿੱਦਾਂ ਰੌਲਾ ਪਾਇਆ ਇਹਨਾਂ ਨੇ, ਕਿੱਦਾਂ ਰੌਲਾ ਪਾਇਆ ਆ। ਹਾਏ ਮੈਂ ਮਰ ਗਈ, ਆ ਕੀ ਹੋ ਗਿਆ? ਹਾਏ ਨੀ ਮੇਰਾ ਪੁੱਤ ਇਕੱਲਾ ਕਿਉਂ ਪਿਆ ਆ? ਪੁੱਤ, ਹਾਏ ਪੁੱਤ, ਤੂੰ ਇਕੱਲਾ ਕਿਉਂ ਪਿਆ ਵਾ? ਨੀ ਤੇ ਕੀ ਹੋ ਗਿਆ? ਕੀ ਹੋ ਗਿਆ? ਹੇ ਪੁੱਤ, ਕੀ ਹੋ ਗਿਆ? ਹਾਏ ਨੀ ਮੈਂ ਮਰ ਗਈ, ਤੂੰ ਲੁੱਟੇ ਗਏ ਪੱਟੇ, ਆ ਕੀ ਕੀਤਾ? ਹਾਏ ਮੇਰੇ ਪੁੱਤਾ, ਮੈਂ ਪੁੱਤ ਉੱਠ। ਨੀ ਧੀਏ, ਤੂੰ ਆਵਾਜ਼ ਮਾਰ, ਮੇਰੀ ਮਾਂ ਤਾਂ ਨਹੀਂ ਉੱਠਦਾ। ਤੂੰ ਆਵਾਜ਼ ਮਾਰ। ਹਾਏ ਨਹੀਂ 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 ਨਹੀਂ, ਮੈਂ ਪੁੱਤ ਕਿਹਦੇ ਸਹਾਰੇ, ਹਾਏ ਉਹ ਕਿਹਦੇ ਸਹਾਰੇ ਛੱਡ ਗਿਆ ਪੁੱਤਾ? ਹੇ ਭਗਵਾਨ, ਹੇ ਸੱਚੇ ਪਾਤਸ਼ਾਹ, ਆ ਦੇਖ ਮੇਰੇ ਪੁੱਤ ਨੂੰ ਕੀ ਹੋ ਗਿਆ। ਹਾਏ ਰੱਬਾ, ਹਾਏ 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 ਹਾਏ, ਨੀ ਮੇਰਾ ਹੌਸਲਾ ਰੱਖਾਂ, ਕਿਸ ਗੱਲ ਦਾ ਹੌਸਲਾ ਰੱਖਾਂ? ਨੀ ਜਵਾਨ ਪੁੱਤ ਮੇਰਾ ਛੱਡ ਗਿਆ।
ਮਾਂ, ਮਾਂ, ਮੇਰੇ ਨਾਲ ਕੀ ਹੋ ਗਿਆ? ਮਾਂ, ਮੇਰੇ ਚਾਵਲ
ਆ ਦੇਖ ਤੇਰੀ ਛੋਟੀ ਭੈਣ ਆਈ ਪੁੱਤ, ਮੈਂ ਪੁੱਤ, ਆ ਤੇਰੀ ਛੋਟੀ ਭੈਣ ਆਈ ਆ।
ਮਾਂ,
ਉੱਠ ਜਾ ਵੇ ਪੁੱਤ।
ਜੀ।
ਆ ਤੇਰੇ ਬੱਚਿਆਂ ਦਾ ਕਿਵੇਂ ਰੋਲ ਜਾਣਾ ਤੇਰੇ ਛੋਟੇ ਨੇ। ਉੱਠ ਪੁੱਤ, ਕਿਹਦੇ ਸਹਾਰੇ ਛੱਡ ਗਿਆ ਵੇ, ਉੱਠ।
ਜਿਹਦਾ ਪੁੱਤ ਓਏ ਡੈਣ ਜਿਹਾ ਸਿਵਿਆਂ ਨੂੰ ਚੱਲਿਆ, ਮਾਂ ਦਾ ਵਿਰਲਾਪ ਲੋਕੋ ਜਾਂਦਾ ਨਹੀਂ ਓ ਝੱਲਿਆ। ਜਿਹਦਾ ਪੁੱਤ ਓਏ ਡੈਣ ਜਿਹਾ ਸਿਵਿਆਂ ਨੂੰ ਚੱਲਿਆ, ਮਾਂ ਦਾ ਵਿਰਲਾਪ ਲੋਕੋ ਜਾਂਦਾ ਨਹੀਂ ਓ ਝੱਲਿਆ। ਕਿਵੇਂ ਕੰਧਾਂ ਨਾਲ ਮਾਰਦੀ ਐ ਟੱਕਰਾਂ, ਓਏ ਪੁੱਤ ਜਿਹੜੀ ਮਾਂ ਨਾ ਮਰੇ। ਓ ਵੀਰੋ, ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ। ਓ ਵੀਰੋ, ਹਾੜਾ ਹਾੜਾ ਸਾਂਭ ਲੋ ਜਵਾਨੀਆਂ, ਮਾਂ ਰੋ ਰੋ ਕੇ ਅਰਜ਼ਾਂ ਕਰੇ।
ਇਹ ਕੌੜਾ ਸੱਚ ਆ ਪੰਜਾਬ ਦਾ, ਜੋ ਅੱਜ ਦਾ ਸਮਾਂ ਇਸ ਸੱਚ ਨੂੰ ਬਿਆਨ ਕਰ ਰਿਹਾ। ਇਹ ਤਾੜੀਆਂ ਨਹੀਂ, ਇਹ ਇੱਕ ਸੱਚ ਆ। ਜਾਣ ਵਾਲਾ ਤਾਂ ਚਲੇ ਜਾਂਦਾ ਦੁਨੀਆ ਤੋਂ। ਇਸ ਵਿਅੰਗ 'ਚ ਦਰਸਾਇਆ ਗਿਆ ਉਹਦੀ ਭੈਣ ਕਿਵੇਂ ਰੋਂਦੀ ਆ, ਕੁਰਲਾਉਂਦੀ ਆ, ਜਿਹਦਾ ਵੀਰ ਚਲੇ ਜਾਂਦਾ। ਇਸ ਵਿਅੰਗ 'ਚ ਦਰਸਾਇਆ ਗਿਆ, ਆ ਮਾਂ ਬੈਠੀ ਹੈ, ਪੁੱਤ ਚਲੇ ਜਾਂਦਾ। ਹਜ਼ਾਰਾਂ ਮਾਵਾਂ ਪੰਜਾਬ ਦੀਆਂ ਤਾਂ ਬੈਠੀਆਂ ਨੇ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਮਿਹਰ ਕਰ ਸਾਡੇ ਇਸ ਪੰਜਾਬ ਦੇ ਗੁਰੂਆਂ ਪੀਰਾਂ ਦੀ ਧਰਤੀ ਤੇ।
ਕਿ ਕੋਹੜ ਇਸ ਧਰਤੀ ਤੋਂ ਖਤਮ ਹੋ ਜਾਵੇ ਤੇ ਜਿੰਨੇ ਵੀ ਤੁਸੀਂ ਚੀਫ ਗੈਸਟ ਸਾਹਿਬਾਨ ਬੈਠੇ ਹੋ, ਅਸੀਂ ਸਾਰਿਆਂ ਦੇ ਚਰਨਾਂ 'ਚ ਇੱਕ ਰਿਕੁਐਸਟ, ਬੇਨਤੀ ਕਰਦੇ ਹਾਂ, ਕਿਸੇ ਨਾ ਕਿਸੇ, ਤੁਸੀਂ ਸਿਆਣੇ ਹੋ, ਜੋ ਹੱਲ ਕਰ ਸਕਦੇ ਹੋ ਕਰੋ, ਲੋਕਾਂ ਦੀ ਸਪੋਰਟ ਲਓ, ਕਿਸੇ ਨਾ ਕਿਸੇ ਤਰ੍ਹਾਂ ਇਹ ਕੋਹੜ ਧਰਤੀ ਤੋਂ ਪੰਜਾਬ ਦੀ ਖਤਮ ਹੋ ਜਾਣਾ ਚਾਹੀਦਾ।
ਮਿੱਟੀ ਵਤਨ ਪੰਜਾਬ ਦੀ ਚੁੰਮ ਕੇ ਮੱਥੇ ਲਾਵਾਂ, ਚਿੱਟਾ ਨਸ਼ਾ ਤਿਆਗ ਕੇ ਨਵਾਂ ਪੰਜਾਬ ਬਣਾਵਾਂ। ਧਰਮ ਤੇ ਵਿਰਸਾ ਕਲੱਬ ਦੀ ਇਹ ਨਿਮਾਣੀ ਜਿਹੀ ਕੋਸ਼ਿਸ਼, ਆਓ ਸਹਿਯੋਗ ਕਰੀਏ, ਜਿੱਥੇ ਸਮੁੱਚੀਆਂ ਸਰਕਾਰਾਂ ਚਿੱਟੇ ਨੂੰ ਖਤਮ ਕਰਨ, ਸਹਿਯੋਗ ਦੇਣ, ਉੱਥੇ ਹੀ ਸਿਵਲ ਪ੍ਰਸ਼ਾਸਨ ਅਤੇ ਸਾਨੂੰ ਵੀ ਆਪਣੀ ਡਿਊਟੀ ਦੇਣੀ ਚਾਹੀਦੀ ਹੈ।
ਸੋ ਇਹ ਸੀ ਤੁਹਾਨੂੰ ਜਿਹੜੀਆਂ ਅਸੀਂ ਲਾਈਵ ਤਸਵੀਰਾਂ ਦਿਖਾ ਰਹੇ ਸੀ ਧਰਮ ਤੇ ਵਿਰਸਾ ਕਲੱਬ ਦੇ ਵੱਲੋਂ, ਜਿਨ੍ਹਾਂ ਦੇ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੀ ਜਿਹੜੀ ਜਵਾਨੀ ਹੈ ਉਹ ਨਸ਼ੇ ਦੇ ਵਿੱਚ ਰੁਲਦੀ ਜਾ ਰਹੀ ਹੈ, ਚਿੱਟੇ ਦਾ ਨਸ਼ਾ ਜਵਾਨੀ ਦਾ ਜਿਹੜਾ ਘਾਣ ਕਰ ਰਿਹਾ। ਔਰ ਜੇਕਰ ਇਸ ਸਕਿੱਟ ਨੂੰ ਦਿਖਾਉਣ ਦਾ ਸਾਡਾ ਸਿਰਫ ਇੱਕੋ ਮਕਸਦ ਹੈ ਕਿ ਜੇਕਰ ਜਿਸ ਤਰੀਕੇ ਦੇ ਇਹ ਹਾਲਾਤ ਸਾਹਮਣੇ ਆਏ ਆ, ਜੇਕਰ ਕਿਸੇ ਵੀ ਇੱਕ ਬੰਦੇ ਨੂੰ ਵੀ ਇਹ ਚੀਜ਼ ਦੇਖ ਕੇ ਉਹ ਨਸ਼ੇ ਨੂੰ ਛੱਡਣ ਲਈ ਜਾਂ ਨਸ਼ਾ ਛੱਡਦਾ ਆ, ਤੇ ਇਸ ਜਿਹੜੀ ਕਿ ਇਸ ਧਰਮ ਤੇ ਵਿਰਸਾ ਕਲੱਬ ਦਾ ਜਿਹੜਾ ਉਪਰਾਲਾ ਸੀ ਉਹ ਵੀ ਸਫਲ ਹੋਏਗਾ। ਔਰ ਜਿਹੜੇ ਕਲਾਕਾਰਾਂ ਨੇ ਇਸ ਚੀਜ਼ ਨੂੰ ਤਿਆਰ ਕੀਤਾ, ਪੇਸ਼ ਕੀਤਾ, ਉਹਨਾਂ ਦੀ ਵੀ ਮਿਹਨਤ ਸਫਲ ਹੋਏਗੀ। ਸੋ ਇਸੇ ਤਰ੍ਹਾਂ ਦੀ ਹੋਰ ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ। ਮੈਂ ਵਿਨੇ ਦੂਆ, ਕੈਮਰਾਮੈਨ ਦਿਲਪ੍ਰੀਤ ਦੇ ਨਾਲ, TV7 Punjab, ਤੁਹਾਡਾ ਆਪਣਾ।